ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਇੱਕ ਬਹੁਤ ਹੀ ਅੰਦਰੂਨੀ ਜਿਹੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਆਪਣੇ ਆਪ ਨੂੰ ਜਾਣਨਾ, ਸਵੈ ਗਿਆਨ। ਸਾਡੇ ਕੋਲ ਇਸ ਬਾਰੇ ਗੁਲਜ਼ਾਰ ਸਿੰਘ ਦੇ YouTube channel ਤੋਂ ਕੁਝ ਜਾਣਕਾਰੀ ਹੈ। ਉਹਨਾਂ ਨੇ ਇੱਕ ਖਾਸ ਤਰੀਕਾ ਸਾਂਝਾ ਕੀਤਾ ਹੈ ਜਿਸ ਨੂੰ ਮੇਰੀ ਪਛਾਣ ਕਹਿੰਦੇ ਨੇ, ਤੇ ਦਾਅਵਾ ਇਹ ਹੈ ਕਿ ਇਹ ਸ਼ਾਇਦ ਆਪਣੇ ਆਪ ਨੂੰ ਜਾਣਨ ਦਾ ਸਭ ਤੋਂ, ਕਹਿ ਲਓ, ਸੌਖਾ ਤਰੀਕਾ ਹੈ। ਦੇਖੋ, ਅਕਸਰ ਹੁੰਦਾ ਕੀ ਹੈ ਕਿ ਬਹੁਤ ਸਾਰੇ ਲੋਕ ਅਧਿਆਤਮਿਕ ਰਾਹ ਤੇ ਚੱਲਦੇ ਨੇ, ਕਈ ਕੁਝ ਕਰਦੇ ਨੇ, ਜਪ, ਤਪ, ਧਿਆਨ, ਸਾਧਨਾਵਾਂ, ਪਰ ਫਿਰ ਵੀ ਨਾ ਇੱਕ ਖਾਲੀਪਨ ਜਿਹਾ ਰਹਿੰਦਾ। ਆਪਣੇ ਅਸਲੀ ਆਪੇ ਨਾਲ ਉਹ ਜੁੜਾਅ ਮਹਿਸੂਸ ਨਹੀਂ ਹੁੰਦਾ। ਗਿਆਨ ਬਹੁਤ ਹੁੰਦਾ ਹੈ ਦੁਨੀਆ ਦਾ, ਪਰ ਉਹ ਆਪਣੇ ਤੇ ਲਾਗੂ ਹੁੰਦਾ ਨਹੀਂ ਜਾਪਦਾ। ਤੇ ਅੱਜ ਆਪਾਂ ਇਸੇ ਤੇ ਗੱਲ ਕਰਨੀ ਹੈ। ਇਹ ਮੇਰੀ ਪਛਾਣ ਵਾਲਾ ਤਰੀਕਾ ਹੈ ਕੀ, ਇਹ ਕਿਵੇਂ ਸ਼ੁਰੂ ਹੁੰਦਾ ਹੈ, ਇਸ ਪਿੱਛੇ ਸੋਚ ਕੀ ਹੈ ਤੇ ਅਮਲ ਵਿੱਚ ਕਰਨਾ ਕੀ ਪੈਂਦਾ।
ਬਿਲਕੁਲ। ਤੇ ਇਹ ਤਰੀਕਾ ਨਾ ਸ਼ੁਰੂ ਤੋਂ ਹੀ ਇੱਕ ਬੜੀ ਦਿਲਚਸਪ ਗੱਲ ਕਰਦਾ ਹੈ, ਤਰਕ ਤੇ ਅਨੁਭਵ ਦੀ। ਆਮ ਤੌਰ ਤੇ ਆਪਾਂ ਸੁਣਦੇ ਹਾਂ ਵਿਗਿਆਨ ਤਰਕ ਤੇ ਚੱਲਦਾ ਹੈ, ਧਰਮ ਅਨੁਭਵ ਜਾਂ ਸ਼ਰਧਾ ਤੇ। ਪਰ ਇਹ ਤਰੀਕਾ ਜਿਵੇਂ ਦੋਵਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਹਾਂ, ਇਹ ਤਾਂ ਹੈ। ਫਿਰ ਸਵਾਲ ਉੱਠਦਾ ਹੈ ਕਿ ਕੀ ਅਧਿਆਤਮਿਕ ਖੋਜ ਵਿੱਚ ਤਰਕ ਦੀ ਕੋਈ ਥਾਂ ਹੈ ਵੀ ਜਾਂ ਸਿਰਫ ਮੰਨ ਲੈਣਾ ਹੀ ਪੈਂਦਾ? ਇਹ ਤਰੀਕਾ ਕੀ ਕਹਿੰਦਾ ਇਸ ਬਾਰੇ?
ਇਹ ਇੱਥੋਂ ਸ਼ੁਰੂ ਹੁੰਦਾ। ਇਹ ਮੰਨਦੇ ਨੇ ਕਿ ਅੱਜ ਦਾ ਇਨਸਾਨ ਬਹੁਤ ਲੌਜੀਕਲ ਹੈ, ਤਰਕ ਨਾਲ ਸੋਚਦਾ ਹੈ। ਆਪਾਂ ਹਰ ਚੀਜ਼ ਪਰਖਦੇ ਹਾਂ, ਕੱਪੜਾ ਲੈਣਾ, ਘਰ ਲੈਣਾ, ਸਬੂਤ ਚਾਹੀਦਾ ਹੈ। ਤਾਂ ਫਿਰ ਆਪਣੇ ਅੰਦਰੂਨੀ ਮਾਮਲਿਆਂ ਵਿੱਚ, ਅਧਿਆਤਮ ਵਿੱਚ ਸਿਰਫ ਸੁਣੀ ਸੁਣਾਈ ਗੱਲ ਤੇ ਯਕੀਨ ਕਰਨਾ ਔਖਾ ਹੋ ਜਾਂਦਾ ਕਈ ਵਾਰ। ਇਸ ਲਈ ਇਹ ਤਰੀਕਾ ਕਹਿੰਦਾ ਕਿ ਸ਼ੁਰੂਆਤ ਤਰਕ ਤੋਂ ਕਰੋ, ਬੁੱਧੀ ਨੂੰ ਨਾਲ ਲੈ ਕੇ ਤੁਰੋ। ਇਹ ਮਤਲਬ ਨਹੀਂ ਕਿ ਸ਼ਰਧਾ ਬੇਕਾਰ ਹੈ, ਸ਼ਾਇਦ ਅੱਗੇ ਜਾ ਕੇ ਉਸ ਦੀ ਬਹੁਤ ਲੋੜ ਪਵੇ, ਪਰ ਪਹਿਲਾ ਕਦਮ ਤਰਕ ਨਾਲ ਚੁੱਕਿਆ ਜਾ ਸਕਦਾ ਤਾਂ ਕਿ ਬੁੱਧੀ ਸ਼ਾਂਤ ਰਹੇ, ਸਵਾਲ ਨਾ ਕਰੇ ਬਾਰ-ਬਾਰ। ਇੱਕ ਤਰ੍ਹਾਂ ਨਾਲ ਤਰਕ ਤੇ ਅਨੁਭਵ 'ਚ ਪੁਲ ਬਣਾਉਣ ਦੀ ਕੋਸ਼ਿਸ਼।
ਇਹ ਗੱਲ ਤਾਂ ਸਮਝ ਆਉਂਦੀ ਹੈ ਕਿ ਬੁੱਧੀ ਨੂੰ ਨਾਲ ਰੱਖਣਾ, ਪਰ ਫਿਰ ਇਸੇ ਜਾਣਕਾਰੀ ਵਿੱਚ ਇੱਕ ਹੋਰ ਥੋੜੀ ਹੈਰਾਨ ਕਰਨ ਵਾਲੀ ਗੱਲ ਵੀ ਹੈ। ਇਹ ਕਿਹਾ ਗਿਆ ਕਿ ਅਸੀਂ ਆਪਣੇ ਪਿਛਲੇ ਜਨਮਾਂ ਦੇ ਕਰਮਾਂ ਕਰਕੇ ਇੱਕ ਰੋਬੋਟ ਜਾਂ ਮਸ਼ੀਨ ਬਣ ਗਏ ਹਾਂ। ਇਹ ਸੁਣਨ ਨੂੰ ਥੋੜਾ ਅਜੀਬ ਜਿਹਾ ਨਹੀਂ ਲੱਗਦਾ ਕਿ ਸੱਚੀ ਅਸੀਂ ਪ੍ਰੋਗਰਾਮਡ ਆਂ?
ਹਾਂ, ਰੋਬੋਟ ਜਾਂ ਮਸ਼ੀਨ ਸ਼ਬਦ ਸ਼ਾਇਦ ਥੋੜੇ ਸਖਤ ਲੱਗਣ, ਪਰ ਇਸ ਦੇ ਪਿੱਛੇ ਜਿਹੜੀ ਭਾਵਨਾ ਹੈ ਨਾ, ਉਹ ਗੌਰ ਕਰਨ ਵਾਲੀ ਹੈ। ਇਸ ਦਾ ਮਤਲਬ ਇਹ ਹੈ ਕਿ ਸਾਡੇ ਪਿਛਲੇ ਕੰਮਾਂ, ਸਾਡੇ ਸੰਸਕਾਰਾਂ ਨੇ ਸਾਡੇ ਅੰਦਰ ਨਾ ਕੁਝ ਪੱਕੇ ਪੈਟਰਨ ਬਣਾ ਦਿੱਤੇ ਨੇ। ਇੱਕ ਲੀਹ ਪੈ ਗਈ ਹੈ ਜਿਸ ਤੇ ਅਸੀਂ ਬਿਨਾਂ ਸੋਚੇ ਸਮਝੇ ਚੱਲਦੇ ਰਹਿੰਦੇ ਹਾਂ। ਜਿਵੇਂ ਰੇਲ ਪਟਰੀ ਤੇ ਜਾਂਦੀ, ਉਵੇਂ ਸਾਡਾ ਗੁੱਸਾ, ਸਾਡਾ ਲਾਲਚ, ਸਾਡਾ ਮੋਹ ਇੱਕ ਖਾਸ ਤਰੀਕੇ ਨਾਲ ਹੀ ਬਾਹਰ ਆਉਂਦਾ ਵਾਰ-ਵਾਰ। ਤੇ ਇਹ ਤਰੀਕਾ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਇਸ ਲੀਹ ਨੂੰ, ਇਸ ਪੈਟਰਨ ਨੂੰ ਸਮਝਣਾ ਜ਼ਰੂਰੀ ਹੈ।
ਜਦੋਂ ਤੱਕ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਿਵੇਂ ਇੱਕ ਆਟੋਮੈਟਿਕ ਤਰੀਕੇ ਨਾਲ ਚੱਲ ਰਹੇ ਹਾਂ, ਉਦੋਂ ਤੱਕ ਅਸਲੀ ਬਦਲਾਅ ਕਿਵੇਂ ਆਊਗਾ? ਭਾਵੇਂ ਦੁਨਿਆਵੀ ਜੀਵਨ ਹੋਵੇ, ਭਾਵੇਂ ਅਧਿਆਤਮਿਕ।
ਅੱਛਾ, ਮਤਲਬ ਕਿ ਪਹਿਲਾਂ ਇਹ ਸਮਝਣਾ ਪਊ ਕਿ ਅਸੀਂ ਕਿਵੇਂ ਬੱਝੇ ਹੋਏ ਹਾਂ, ਉਸ ਬੰਧਨ ਨੂੰ ਤੋੜਨ ਦੀ ਕੋਸ਼ਿਸ਼ ਤੋਂ ਵੀ ਪਹਿਲਾਂ।
ਹਾਂ, ਬਿਲਕੁਲ। ਇਹੀ ਇਸ ਤਰੀਕੇ ਦਾ, ਕਹਿ ਲਓ, ਪਹਿਲਾ ਸਿਧਾਂਤ ਹੈ। ਬਦਲਣ ਦੀ ਕਾਹਲ ਨਾ ਕਰੋ, ਪਹਿਲਾਂ ਸਿਰਫ ਦੇਖੋ, ਸਿਰਫ ਸਮਝੋ ਕਿ ਅੰਦਰ ਚੱਲ ਕੀ ਰਿਹਾ ਹੈ। ਤੇ ਇਹ ਸਮਝ ਕਿਤੋਂ ਬਾਹਰੋਂ ਨਹੀਂ ਆਣੀ। ਦੂਜੇ ਸਾਨੂੰ ਸਲਾਹ ਦੇ ਸਕਦੇ ਨੇ, ਗਿਆਨ ਦੇ ਸਕਦੇ ਨੇ, ਪਰ ਸਾਡੀ ਆਪਣੀ ਮਸ਼ੀਨ ਕਿਵੇਂ ਚੱਲਦੀ ਹੈ, ਇਹ ਤਾਂ ਸਾਨੂੰ ਆਪ ਹੀ ਦੇਖਣਾ ਪੈਣਾ, ਕਿਉਂਕਿ ਹਰ ਇੱਕ ਦਾ ਸਿਸਟਮ ਵੱਖਰਾ ਹੈ। ਮੇਰੇ ਪੈਟਰਨ ਹੋਰ ਨੇ, ਤੁਹਾਡੇ ਹੋਰ ਹੋਣਗੇ, ਹਰ ਕਿਸੇ ਦੇ ਕਰਮ ਸੰਸਕਾਰ ਵੱਖਰੇ ਨੇ। ਇਸ ਲਈ ਆਪਣੇ ਆਪ ਨੂੰ ਦੇਖਣਾ ਉਹ ਲਾਜ਼ਮੀ ਹੋ ਜਾਂਦਾ।
ਠੀਕ ਹੈ, ਤਾਂ ਫਿਰ ਇਹ ਜਿਹੜਾ ਆਪਣੇ ਆਪ ਨੂੰ ਦੇਖਣ ਦਾ ਕੰਮ ਹੈ, ਜਿਸ ਨੂੰ ਮੇਰੀ ਪਛਾਣ ਕਿਹਾ ਗਿਆ, ਇਹ ਅਸਲ ਵਿੱਚ ਕਿਵੇਂ ਹੁੰਦਾ? ਇਸ ਦਾ ਪਹਿਲਾ ਕਦਮ ਕੀ ਹੈ? ਕਿੰਨਾ ਸਮਾਂ ਲੱਗਦਾ?
ਹਾਂਜੀ, ਇਸ ਤਰੀਕੇ ਦਾ ਜਿਹੜਾ ਪਹਿਲਾ ਕਦਮ ਹੈ, ਜਿਸ ਦਾ ਨਾਮ ਮੇਰੀ ਪਹਿਚਾਨ ਹੈ, ਉਹ ਕੁੱਲ 84 ਦਿਨਾਂ ਦਾ ਦੱਸਿਆ ਗਿਆ ਹੈ, ਯਾਨੀ ਲਗਭਗ 3 ਮਹੀਨੇ। ਤੇ ਇਹਨਾਂ ਨੂੰ ਵੀ ਅੱਗੇ 28-28 ਦਿਨਾਂ ਦੇ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ। 84 ਦਾ ਅੰਕੜਾ ਤਾਂ ਵੈਸੇ ਵੀ ਸਾਡੀ ਪਰੰਪਰਾ 'ਚ ਕਾਫੀ ਆਉਂਦਾ ਹੈ, 84 ਲੱਖ ਜੂਨੀਆਂ ਵਗੈਰਾ, ਸ਼ਾਇਦ ਉੱਥੋਂ ਲਿਆ ਹੋਵੇ, ਪਰ ਮੁੱਖ ਗੱਲ ਹੈ ਸਮਾਂ ਸੀਮਾ।
84 ਦਿਨ, 3 ਮਹੀਨੇ। ਤੇ ਇਹ 84 ਦਿਨਾਂ ਬਾਅਦ ਮਿਲਣਾ ਕੀ ਹੈ? ਕਿਉਂਕਿ ਇਸ ਦੇ ਨਾਲ ਇੱਕ ਬਹੁਤ ਵੱਡਾ ਦਾਅਵਾ ਵੀ ਹੈ 100% ਨਤੀਜੇ ਦਾ। ਇਹ ਗੱਲ ਥੋੜੀ ਮਤਲਬ ਹੈਰਾਨ ਕਰਦੀ ਹੈ, ਖਾਸ ਕਰਕੇ ਅਧਿਆਤਮਿਕ ਖੇਤਰ ਵਿੱਚ ਜਿੱਥੇ ਚੀਜ਼ਾਂ ਇੰਨੀਆਂ ਪੱਕੀਆਂ ਨਹੀਂ ਹੁੰਦੀਆਂ।
ਹਾਂ, ਤੁਸੀਂ ਸਹੀ ਕਹਿ ਰਹੇ ਹੋ। ਇਹ 100% ਵਾਲਾ ਦਾਅਵਾ ਸੁਣ ਕੇ ਇੱਕ ਵਾਰ ਤਾਂ ਲੱਗਦਾ ਹੈ ਕਿ ਇਹ ਕਿਵੇਂ ਹੋ ਸਕਦਾ। ਪਰ ਜੇ ਆਪਾਂ ਧਿਆਨ ਨਾਲ ਦੇਖੀਏ ਕਿ ਉਹ ਦਾਅਵਾ ਕਿਸ ਚੀਜ਼ ਦਾ ਹੈ, ਉਹ ਦਾਅਵਾ ਕਿਸੇ ਪ੍ਰਾਪਤੀ ਦਾ ਨਹੀਂ ਹੈ। ਉਹ ਦਾਅਵਾ ਬਦਲ ਜਾਣ ਦਾ ਵੀ ਨਹੀਂ ਹੈ ਪਹਿਲੇ ਪੜਾਅ ਤੇ। ਉਹ ਦਾਅਵਾ ਹੈ ਸਿਰਫ ਤੇ ਸਿਰਫ ਸਮਝ ਦਾ। ਕਿਹਾ ਗਿਆ ਹੈ ਕਿ 84 ਦਿਨਾਂ ਵਿੱਚ ਤੁਸੀਂ ਆਪਣੇ ਕੰਮ ਕਰਨ ਦੇ ਤਰੀਕੇ ਨੂੰ, ਆਪਣੀ ਉਸ ਲੀਹ ਨੂੰ 100% ਸਪਸ਼ਟਤਾ ਨਾਲ ਸਮਝ ਜਾਓਗੇ। ਤੇ ਇਹ ਸਮਝ ਕਿਸੇ ਦੇ ਕਹਿਣ ਤੇ ਨਹੀਂ ਆਣੀ, ਇਹ ਤੁਹਾਡਾ ਆਪਣਾ ਬਿਲਕੁਲ ਸਿੱਧਾ ਅਨੁਭਵ ਹੋਵੇਗਾ, ਜਿਸ ਨੂੰ ਪ੍ਰਤੱਖ ਗਿਆਨ ਕਿਹਾ ਉਹਨਾਂ ਨੇ। ਮਤਲਬ ਉਹ ਗਿਆਨ ਜੋ ਸਾਨੂੰ ਸਿੱਧਾ ਆਪਣਾ ਦੇਖਣ ਤੋਂ ਮਿਲਦਾ, ਜਿਸ ਨੂੰ ਕਿਸੇ ਹੋਰ ਸਬੂਤ ਦੀ ਲੋੜ ਨਹੀਂ। ਸ਼ਾਇਦ ਇਸ ਲਈ ਸਮਝ ਦੇ ਲੈਵਲ ਤੇ 100% ਕਿਹਾ ਗਿਆ ਹੈ, ਨਾ ਕਿ ਮੁਕਤੀ ਜਾਂ ਸਿੱਧੀ ਦੇ ਲੈਵਲ ਤੇ।
ਅੱਛਾ, ਇਹ ਸਪਸ਼ਟੀਕਰਨ ਠੀਕ ਹੈ ਕਿ 100% ਦਾ ਮਤਲਬ ਸਿਰਫ ਆਪਣੇ ਪੈਟਰਨ ਨੂੰ ਸਮਝਣਾ ਹੈ। ਪਰ ਫਿਰ ਵੀ ਇਹ ਸਮਝ ਆਊਗੀ ਕਿਵੇਂ? ਇਹ 84 ਦਿਨ ਕਰਨਾ ਕੀ ਪਊਗਾ? ਕੋਈ ਲੰਬੀ ਚੌੜੀ ਸਾਧਨਾ?
ਇਹੀ ਤਾਂ ਇਸ ਤਰੀਕੇ ਦੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ। ਕਿੰਨਾ ਸੌਖਾ ਦੱਸਿਆ ਗਿਆ ਹੈ। ਇਸ ਕੰਮ ਲਈ ਸਿਰਫ ਦੋ ਚੀਜ਼ਾਂ ਚਾਹੀਦੀਆਂ ਨੇ, ਇੱਕ ਪੈਨ ਤੇ ਇੱਕ ਕੋਈ ਡਾਇਰੀ ਜਾਂ ਕਾਪੀ, ਹੋਰ ਕੁਝ ਨਹੀਂ। ਕੋਈ ਖਾਸ ਆਸਣ ਨਹੀਂ, ਕੋਈ ਮੰਤਰ ਨਹੀਂ, ਕੋਈ ਖਾਸ ਥਾਂ ਜਾਂ ਮਾਹੌਲ ਵੀ ਜ਼ਰੂਰੀ ਨਹੀਂ ਦੱਸਿਆ।
ਸੱਚੀ? ਬਸ ਪੈਨ ਤੇ ਡਾਇਰੀ?
ਇਹ ਤਾਂ ਬਹੁਤ ਹੀ ਜ਼ਿਆਦਾ ਆਸਾਨ ਲੱਗ ਰਿਹਾ ਹੈ, ਪਰ ਫਿਰ ਇਸ ਨਾਲ ਕਰਨਾ ਕੀ ਹੈ? ਰੋਜ਼ ਕਿੰਨਾ ਸਮਾਂ ਲਾਉਣਾ ਹੈ?
ਸਮਾਂ ਵੀ ਬਹੁਤ ਥੋੜਾ, ਰੋਜ਼ ਰਾਤ ਨੂੰ ਸੌਣ ਲੱਗਿਆਂ ਸਿਰਫ 5 ਮਿੰਟ। ਕਰਨਾ ਇਹ ਹੈ, ਪੂਰੇ ਦਿਨ ਵਿੱਚ ਜਦੋਂ ਵੀ ਸਾਡਾ ਮਨ ਕਿਸੇ ਗੱਲੋਂ ਪਰੇਸ਼ਾਨ ਹੋਇਆ, ਡਿਸਟਰਬ ਹੋਇਆ ਅਤੇ ਉਹ ਪਰੇਸ਼ਾਨੀ ਪੰਜ ਵਿਕਾਰਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿੱਚੋਂ ਕਿਸੇ ਕਰਕੇ ਹੋਈ ਹੋਵੇ, ਤਾਂ ਬਸ ਉਸ ਘਟਨਾ ਬਾਰੇ ਤਿੰਨ ਗੱਲਾਂ ਨੋਟ ਕਰਨੀਆਂ ਨੇ।
ਸਿਰਫ ਤਿੰਨ ਗੱਲਾਂ? ਕਿਹੜੀਆਂ? ਕੀ ਪੂਰੀ ਕਹਾਣੀ ਲਿਖਣੀ ਹੈ ਕਿ ਕੀ ਹੋਇਆ, ਕਿਉਂ ਹੋਇਆ?
ਨਹੀਂ ਨਹੀਂ, ਕੋਈ ਕਹਾਣੀ, ਕੋਈ ਵਿਸ਼ਲੇਸ਼ਣ, ਕੁਝ ਨਹੀਂ। ਬਹੁਤ ਸਿੱਧਾ ਕੰਮ ਹੈ। ਸਿਰਫ ਤਿੰਨ ਚੀਜ਼ਾਂ। ਇੱਕ, ਉਹ ਪਰੇਸ਼ਾਨੀ ਕਿਸ ਵਿਕਾਰ ਕਰਕੇ ਸੀ, ਬਸ ਵਿਕਾਰ ਦਾ ਨਾਂ ਲਿਖਣਾ, ਕਾਮ, ਕ੍ਰੋਧ, ਲੋਭ, ਮੋਹ ਜਾਂ ਹੰਕਾਰ। ਦੂਸਰਾ, ਇਹ ਲਗਭਗ ਕਦੋਂ ਹੋਇਆ, ਮੋਟਾ ਜਿਹਾ ਸਮਾਂ, ਸੁਬੇਰੇ, ਦੁਪਹਿਰੇ, ਸ਼ਾਮੀ, ਜਾਂ ਜੇ ਘੰਟਾ ਯਾਦ ਹੈ। ਤੀਸਰਾ, ਉਹ ਦਿਨ ਕਿਹੜਾ ਸੀ, ਤਾਰੀਖ। ਬਸ ਐਨਾ ਹੀ। ਜੇ ਦਿਨ 'ਚ ਚਾਰ ਵਾਰੀ ਮਨ ਖਰਾਬ ਹੋਇਆ ਇਹਨਾਂ ਕਾਰਨਾਂ ਕਰਕੇ, ਤਾਂ ਚਾਰ ਐਂਟਰੀਆਂ ਹੋ ਜਾਣਗੀਆਂ ਰਾਤ ਨੂੰ। ਹਰ ਐਂਟਰੀ 'ਚ ਇਹੀ ਤਿੰਨ ਗੱਲਾਂ। 5 ਮਿੰਟ ਲੱਗਣੇ ਚਾਹੀਦੇ ਨੇ ਮਸਾਂ।
ਵਾਕਈ ਇਹ ਤਾਂ ਬਹੁਤ ਹੀ ਸਰਲ ਹੈ। ਪਰ ਇੱਕ ਸਵਾਲ ਹੋਰ, ਕੀ ਇਸ ਦੇ ਨਾਲ ਕੋਈ ਹੋਰ ਨਿਯਮ ਵੀ ਹੈ? ਕੋਈ ਪਰਹੇਜ਼ ਖਾਣ ਪੀਣ ਦਾ ਜਾਂ ਕੋਈ ਹੋਰ ਪਾਠ ਪੂਜਾ ਕਰਨੀ ਜ਼ਰੂਰੀ ਹੈ?
ਹਾਂ, ਬਹੁਤ ਜ਼ਰੂਰੀ ਗੱਲ ਹੈ ਜੋ ਤੁਸੀਂ ਪੁੱਛੀ। ਇਸ ਤੇ ਖਾਸ ਜ਼ੋਰ ਦਿੱਤਾ ਗਿਆ ਹੈ। ਸਾਫ਼-ਸਾਫ਼ ਕਿਹਾ ਗਿਆ ਹੈ ਕਿ ਇਸ 84 ਦਿਨਾਂ ਦੇ ਪਹਿਲੇ ਕਦਮ ਲਈ ਆ ਜਿਹੜੀ ਨੋਟਿੰਗ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਖਾਸ ਧਿਆਨ ਨਹੀਂ, ਕੋਈ ਨਿਯਮ ਨਹੀਂ, ਕੋਈ ਵਰਤ ਨਹੀਂ, ਕੁਝ ਨਹੀਂ। ਇੱਥੋਂ ਤੱਕ ਕਿ ਇਹ ਵੀ ਕਿਹਾ ਕਿ ਜੇ ਕੋਈ ਪਹਿਲਾਂ ਤੋਂ ਕੁਝ ਕਰ ਰਿਹਾ, ਮੰਨ ਲਓ ਕੋਈ ਪਾਠ ਕਰਦਾ ਜਾਂ ਸਿਮਰਨ ਕਰਦਾ, ਤਾਂ ਉਸ ਨੂੰ ਛੱਡਣ ਦੀ ਲੋੜ ਨਹੀਂ, ਉਹ ਕਰੀ ਜਾਵੇ। ਪਰ ਇਸ ਤਰੀਕੇ ਦੇ ਨਤੀਜੇ ਲਈ ਉਸ ਦੀ ਕੋਈ ਲੋੜ ਨਹੀਂ। ਇਹ 84 ਦਿਨਾਂ ਲਈ ਸਿਰਫ ਆ 5 ਮਿੰਟ ਦੀ ਡਾਇਰੀ ਹੀ ਕਾਫੀ ਹੈ। ਇਹ ਆਪਣੇ ਆਪ 'ਚ ਬੜੀ ਵੱਖਰੀ ਗੱਲ ਹੈ, ਕਿਉਂਕਿ ਆਮ ਤੌਰ ਤੇ ਤਾਂ ਬੜੇ ਨਿਯਮ ਦੱਸੇ ਜਾਂਦੇ ਨੇ।
ਬਿਲਕੁਲ। ਕੋਈ ਹੋਰ ਬੰਧਨ ਨਹੀਂ, ਸਿਰਫ 5 ਮਿੰਟ ਰੋਜ਼ ਦੇ 84 ਦਿਨ। ਫਿਰ ਇਸ ਨਿੱਕੇ ਜਿਹੇ ਕੰਮ ਦਾ ਨਤੀਜਾ ਕੀ ਨਿਕਲੂਗਾ? ਉਹ ਸਮਝ ਆਊਗੀ ਕਿਵੇਂ? ਸਿਰਫ ਇਹ ਲਿਖਣ ਨਾਲ ਕਿ ਅੱਜ ਗੁੱਸਾ ਆਇਆ ਜਾਂ ਕੱਲ ਨੂੰ ਲਾਲਚ ਆਇਆ, ਇਹ ਕਿਵੇਂ ਪਤਾ ਲੱਗੂ ਕਿ ਮੈਂ ਮਸ਼ੀਨ ਹਾਂ?
ਦੇਖੋ, ਇਸ ਪਿੱਛੇ ਸਿਧਾਂਤ ਇਹ ਹੈ ਕਿ ਜਦੋਂ ਕੋਈ ਲਗਾਤਾਰ 84 ਦਿਨ ਬਿਨਾਂ ਕੋਈ ਜੱਜਮੈਂਟ ਕੀਤੇ ਸਿਰਫ ਰਿਕਾਰਡ ਕਰਦਾ ਹੈ ਕਿ ਮੇਰਾ ਮਨ ਕਦੋਂ ਕਿਹੜੇ ਵਿਕਾਰ ਕਰਕੇ ਹਿੱਲਿਆ, ਤਾਂ ਹੌਲੀ-ਹੌਲੀ ਨਾ ਉਸ ਡਾਇਰੀ ਦੇ ਪੰਨਿਆਂ ਤੇ ਉਸ ਦੇ ਆਪਣੇ ਅੰਦਰੂਨੀ ਨਕਸ਼ੇ ਉੱਭਰਨੇ ਸ਼ੁਰੂ ਹੋ ਜਾਂਦੇ ਨੇ। ਪਤਾ ਲੱਗਣ ਲੱਗ ਪੈਂਦਾ ਕਿ ਕਿਹੜਾ ਵਿਕਾਰ ਜ਼ਿਆਦਾ ਤੰਗ ਕਰਦਾ ਹੈ, ਕਿਹੜੀਆਂ ਹਾਲਤਾਂ ਵਿੱਚ ਕਰਦਾ, ਕਿੰਨੀ ਵਾਰ ਕਰਦਾ ਹੈ। ਜਦੋਂ ਤੁਸੀਂ 84 ਦਿਨਾਂ ਦਾ ਡੇਟਾ ਆਪਣੇ ਸਾਹਮਣੇ ਦੇਖੋਗੇ ਤਾਂ ਉਹ ਪੈਟਰਨ ਇੰਨਾ ਸਾਫ਼ ਹੋ ਜਾਊਗਾ ਕਿ ਤੁਹਾਨੂੰ ਸੱਚੀ ਲੱਗੂਗਾ, ਹਾਂ ਯਾਰ, ਇਹ ਤੇ ਇੱਕੋ ਚੱਕਰ 'ਚ ਘੁੰਮੀ ਜਾ ਰਿਹਾ। ਇਹ ਕੋਈ ਬਾਹਰਲੀ ਗੱਲ ਨਹੀਂ ਹੋਗੀ, ਇਹ ਤੁਹਾਡੇ ਆਪਣੇ ਹੱਥੀਂ ਲਿਖਿਆ ਸਬੂਤ ਹੋਊਗਾ।
ਪਰ ਜਦੋਂ ਇਹ ਅਹਿਸਾਸ ਹੋਊਗਾ ਕਿ ਮੈਂ ਤਾਂ ਇੱਕ ਮਸ਼ੀਨ ਵਾਂਗ ਹੀ ਕੰਮ ਕਰ ਰਿਹਾ, ਕੀ ਇਹ ਥੋੜਾ ਨਿਰਾਸ਼ਾਜਨਕ ਨਹੀਂ ਹੋਊਗਾ? ਇੰਜ ਲੱਗੂਗਾ ਜਿਵੇਂ ਮੇਰੇ ਵੱਸ ਕੁਝ ਹੈ ਹੀ ਨਹੀਂ।
ਬਿਲਕੁਲ, ਇਹ ਖਿਆਲ ਆ ਸਕਦਾ ਹੈ। ਪਹਿਲੀ ਵਾਰ ਇਹ ਅਹਿਸਾਸ ਸ਼ਾਇਦ ਚੰਗਾ ਨਾ ਲੱਗੇ, ਪਰ ਇਸ ਤਰੀਕੇ ਦੇ ਹਿਸਾਬ ਨਾਲ ਇਸ ਅਹਿਸਾਸ ਨੂੰ ਨੈਗੇਟਿਵ ਨਹੀਂ, ਸਗੋਂ ਬਹੁਤ ਪੋਜ਼ਿਟਿਵ ਮੰਨਿਆ ਗਿਆ ਹੈ। ਇਸ ਨੂੰ ਕਿਹਾ ਗਿਆ ਹੈ ਫਸਣ ਦਾ ਅਹਿਸਾਸ, ਪਰ ਨਾਲ ਹੀ ਇਸ ਨੂੰ ਛੁੱਟਣ ਦੀ ਸ਼ੁਰੂਆਤ ਵੀ ਕਿਹਾ ਗਿਆ ਹੈ। ਤਰਕ ਬੜਾ ਸਿੱਧਾ ਹੈ। ਜਦੋਂ ਤੱਕ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਿਸ ਜਾਲ 'ਚ ਫਸੇ ਹਾਂ, ਅਸੀਂ ਨਿਕਲਣ ਬਾਰੇ ਸੋਚਾਂਗੇ ਕਿਵੇਂ? ਜਦੋਂ ਸਾਡੀ ਆਪਣੀ ਬੁੱਧੀ ਸਾਡੀ ਆਪਣੀ ਨਿਰੀਖਣ ਨਾਲ ਇਹ ਸੱਚ ਦੇਖ ਲੈਂਦੀ ਹੈ ਕਿ ਹਾਂ, ਮੈਂ ਇਸ ਪੈਟਰਨ ਵਿੱਚ ਬੱਝੀ ਹੋਈ ਹਾਂ, ਤਾਂ ਉਹੀ ਗਿਆਨ, ਉਹੀ ਅਹਿਸਾਸ ਬਦਲਾਅ ਦਾ ਪਹਿਲਾ ਕਦਮ ਬਣ ਜਾਂਦਾ ਹੈ।
ਇਹ ਗੱਲ ਤਾਂ ਠੀਕ ਹੈ ਕਿ ਆਪਣਾ ਦੇਖਿਆ ਹੋਇਆ ਸੱਚ ਜ਼ਿਆਦਾ ਅਸਰ ਕਰਦਾ ਹੈ, ਪਰ ਆਪਾਂ ਤਾਂ ਗੁਰਬਾਣੀ 'ਚ ਜਾਂ ਹੋਰ ਗ੍ਰੰਥਾਂ 'ਚ ਜਾਂ ਸੰਤਾਂ ਮਹਾਂਪੁਰਖਾਂ ਤੋਂ ਵੀ ਤਾਂ ਸੁਣਦੇ ਹੀ ਹਾਂ ਕਿ ਅਸੀਂ ਵਿਕਾਰਾਂ 'ਚ ਫਸੇ ਹਾਂ। ਉਹ ਗਿਆਨ ਕਿਉਂ ਉਨਾ ਅਸਰ ਨਹੀਂ ਕਰਦਾ ਜਿੰਨਾ ਇਹ ਆਪਣਾ ਨਿੱਜੀ ਨਿਰੀਖਣ ਕਰੇਗਾ ਇਸ ਤਰੀਕੇ ਮੁਤਾਬਿਕ?
ਹਾਂ, ਇਹ ਫਰਕ ਬਹੁਤ ਅਹਿਮ ਹੈ ਤੇ ਸਮਝਣ ਵਾਲਾ ਹੈ। ਦੇਖੋ, ਜਦੋਂ ਸਾਨੂੰ ਗਿਆਨ ਬਾਹਰੋਂ ਮਿਲਦਾ, ਭਾਵੇਂ ਉਹ ਕਿੰਨਾ ਵੀ ਸੱਚਾ ਤੇ ਉੱਚਾ ਕਿਉਂ ਨਾ ਹੋਵੇ, ਸਾਡਾ ਮਨ ਜਾਂ ਸਾਡੀ ਬੁੱਧੀ ਨਾ ਅਕਸਰ ਉਸ ਨੂੰ ਪੂਰੀ ਤਰ੍ਹਾਂ ਮੰਨਦੀ ਨਹੀਂ। ਖਾਸ ਕਰਕੇ ਜੇ ਉਹ ਸਾਡੇ ਕਿਸੇ ਪੱਕੇ ਮੋਹ ਜਾਂ ਲਾਲਚ ਜਾਂ ਹੰਕਾਰ ਤੇ ਸੱਟ ਮਾਰਦਾ ਹੋਵੇ। ਆਪਾਂ ਸੁਣ ਲੈਂਦੇ ਹਾਂ, ਸਿਰ ਵੀ ਹਿਲਾ ਦਿੰਦੇ ਹਾਂ, ਪਰ ਅੰਦਰੋਂ ਕਿਤੇ ਨਾ ਕਿਤੇ ਜਾਂ ਤਾਂ ਉਸ ਨੂੰ ਰੱਦ ਕਰ ਦਿੰਦੇ ਹਾਂ ਜਾਂ ਕਹਿੰਦੇ ਹਾਂ ਇਹ ਦੂਜਿਆਂ ਲਈ ਹੈ, ਮੇਰੇ ਤੇ ਲਾਗੂ ਨਹੀਂ ਹੁੰਦਾ। ਪਰ ਜਦੋਂ ਗਿਆਨ ਸਾਡੇ ਆਪਣੇ ਅੰਦਰੋਂ ਪੈਦਾ ਹੁੰਦਾ ਹੈ, ਸਾਡੀ ਆਪਣੀ ਖੋਜ ਤੋਂ, ਜਿਵੇਂ ਇਸ ਡਾਇਰੀ ਵਾਲੇ ਕੰਮ ਨਾਲ ਹੋਣ ਦੀ ਉਮੀਦ ਹੈ, ਤਾਂ ਬੁੱਧੀ ਉਸ ਤੇ ਸ਼ੱਕ ਨਹੀਂ ਕਰ ਸਕਦੀ, ਕਿਉਂਕਿ ਉਹ ਉਸ ਦਾ ਆਪਣਾ ਲੱਭਿਆ ਸੱਚ ਹੈ, ਉਸਨੇ ਆਪ ਦੇਖਿਆ ਹੈ। ਇਸ ਪ੍ਰਤੱਖ ਗਿਆਨ ਵਿੱਚ ਇੱਕ ਤਾਕਤ ਹੁੰਦੀ ਹੈ ਜਿਹੜੀ ਸਾਨੂੰ ਅੰਦਰੋਂ ਹਿਲਾ ਸਕਦੀ ਹੈ ਤੇ ਅਸਲੀ ਬਦਲਾਅ ਲਈ ਤਿਆਰ ਕਰ ਸਕਦੀ ਹੈ। ਇਸ ਲਈ ਪਹਿਲਾਂ ਇਹ ਦੇਖਣਾ ਕਿ ਮੈਂ ਹਾਂ ਕਿੱਥੇ, ਮੇਰਾ ਅਸਲ ਪੈਟਰਨ ਕੀ ਹੈ, ਇਸ ਨੂੰ ਨਹੀਂ ਮੰਨਿਆ ਗਿਆ ਹੈ।
ਠੀਕ ਹੈ, ਤੇ ਇਹ ਜਿਹੜੀ 84 ਦਿਨਾਂ ਦੀ ਪੂਰੀ ਯਾਤਰਾ ਹੈ, ਜੇ ਇਸ ਦੌਰਾਨ ਕਿਸੇ ਨੂੰ ਕੋਈ ਦਿੱਕਤ ਆਵੇ, ਕੋਈ ਸਵਾਲ ਹੋਵੇ, ਕੀ ਉਹਨਾਂ ਲਈ ਕੋਈ ਮਦਦ ਜਾਂ ਪੁੱਛਣ ਦਾ ਕੋਈ ਤਰੀਕਾ ਹੈ?
ਹਾਂਜੀ, ਇਸ ਬਾਰੇ ਵੀ ਦੱਸਿਆ ਗਿਆ ਹੈ। ਕਿਉਂਕਿ ਇਹ 84 ਦਿਨ 28 28 ਦਿਨਾਂ ਦੇ ਤਿੰਨ ਭਾਗਾਂ ਵਿੱਚ ਨੇ, ਤਾਂ ਕਿਹਾ ਗਿਆ ਹੈ ਕਿ ਹਰ 28 ਦਿਨਾਂ ਦੇ ਬਾਅਦ ਜੇ ਕਿਸੇ ਦੇ ਮਨ 'ਚ ਕੋਈ ਸਵਾਲ ਆਉਂਦੇ ਨੇ ਇਸ ਅਭਿਆਸ ਬਾਰੇ, ਤਾਂ ਉਹ ਜਿੱਥੋਂ ਇਹ ਜਾਣਕਾਰੀ ਮਿਲੀ ਹੈ, ਜਿਵੇਂ ਉਹ YouTube video, ਉਸ ਦੇ ਕਮੈਂਟਸ ਵਿੱਚ ਪੁੱਛ ਸਕਦੇ ਨੇ ਤੇ ਉੱਥੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਤੇ ਕਮੈਂਟਸ ਤੋਂ ਇਲਾਵਾ ਕੀ ਕੋਈ ਹੋਰ ਤਰੀਕਾ ਵੀ ਹੈ? ਕਈ ਵਾਰ ਲੋਕ ਸ਼ਾਇਦ ਸਾਰਿਆਂ ਸਾਹਮਣੇ ਨਾ ਪੁੱਛਣਾ ਚਾਹਣ।
ਹਾਂ, ਉਸ ਦਾ ਵੀ ਜ਼ਿਕਰ ਹੈ।
ਇੱਕ ਵਿਚਾਰ ਹੈ ਕਿ ਜਿਹੜੇ ਲੋਕ ਇਸ ਪਹਿਲੇ ਕਦਮ, ਮੇਰੀ ਪਹਿਚਾਨ ਤੇ ਕੰਮ ਕਰ ਰਹੇ ਹੋਣਗੇ, ਉਹਨਾਂ ਵਿੱਚੋਂ ਲਗਭਗ 100 ਕੁ ਲੋਕਾਂ ਦਾ ਇੱਕ ਛੋਟਾ ਜਿਹਾ WhatsApp group ਬਣਾਇਆ ਜਾਵੇ, ਤਾਂ ਕਿ ਜਿਹੜੇ ਲੋਕ ਜਨਤਕ ਤੌਰ ਤੇ ਨਹੀਂ ਪੁੱਛਣਾ ਚਾਹੁੰਦੇ ਜਾਂ ਆਪਣੇ ਤਜਰਬੇ ਸਾਂਝੇ ਕਰਨੇ ਚਾਹੁੰਦੇ ਨੇ, ਉਹ ਉੱਥੇ ਕਰ ਸਕਣ। ਇੱਕ ਤਰ੍ਹਾਂ ਨਾਲ ਸਹਿਯੋਗ ਵਾਲਾ ਮਾਹੌਲ ਬਣਾਉਣ ਦੀ ਕੋਸ਼ਿਸ਼, ਤੇ ਸ਼ਾਇਦ ਉਸ ਗਰੁੱਪ ਦੇ ਸਾਂਝੇ ਤਜਰਬੇ ਫਿਰ ਬਾਅਦ ਵਿੱਚ ਸਾਰਿਆਂ ਨਾਲ ਸਾਂਝੇ ਕੀਤੇ ਜਾਣ।
ਚੰਗਾ, ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਇਹ ਨਿਕਲਿਆ ਕਿ ਅੱਜ ਅਸੀਂ ਗੁਲਜ਼ਾਰ ਸਿੰਘ ਵੱਲੋਂ ਦੱਸੇ ਗਏ ਇੱਕ ਸਵੈ ਗਿਆਨ ਦੇ ਤਰੀਕੇ ਦੇ ਪਹਿਲੇ ਕਦਮ ਤੇ ਗੱਲ ਕੀਤੀ। ਨਾਂ ਹੈ ਮੇਰੀ ਪਹਿਚਾਨ। ਕੰਮ ਬਹੁਤ ਸੌਖਾ, 84 ਦਿਨ, ਰੋਜ਼ 5 ਮਿੰਟ, ਪੈਨ ਤੇ ਡਾਇਰੀ ਨਾਲ। ਬਸ ਇਹ ਲਿਖਣਾ ਹੈ ਕਿ ਮਨ ਕਦੋਂ ਪੰਜ ਵਿਕਾਰਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਰਕੇ ਪਰੇਸ਼ਾਨ ਹੋਇਆ। ਤਿੰਨ ਚੀਜ਼ਾਂ: ਕਿਹੜਾ ਵਿਕਾਰ, ਕਦੋਂ ਤੇ ਕਿਹੜਾ ਦਿਨ। ਤੇ ਸਭ ਤੋਂ ਵੱਡੀ ਗੱਲ, ਇਸ ਦੌਰਾਨ ਹੋਰ ਕੁਝ ਵੀ ਕਰਨਾ ਜ਼ਰੂਰੀ ਨਹੀਂ।
ਬਿਲਕੁਲ। ਤੇ ਇਸ ਪੂਰੇ ਕੰਮ ਦਾ ਮਕਸਦ ਸਿਰਫ ਇੱਕ ਹੈ, ਆਪਣੇ ਅੰਦਰ ਜਿਹੜਾ ਆਟੋਮੈਟਿਕ ਸਿਸਟਮ ਚੱਲ ਰਿਹਾ ਹੈ, ਆਪਣੀ ਟੋਲੀ, ਉਸ ਨੂੰ ਬਿਲਕੁਲ ਸਾਫ਼-ਸਾਫ਼ ਦੇਖ ਲੈਣਾ, ਸਮਝ ਲੈਣਾ। ਦਾਅਵਾ ਹੈ ਕਿ 84 ਦਿਨਾਂ 'ਚ ਇਹ ਸਮਝ 100% ਆ ਜਾਵੇਗੀ, ਆਪਣੇ ਨਿੱਜੀ ਪ੍ਰਤੱਖ ਅਨੁਭਵ ਦੇ ਤੌਰ ਤੇ। ਤੇ ਇਹੀ ਸਮਝ, ਜਿਸ ਨੂੰ ਫਸਣ ਦਾ ਅਹਿਸਾਸ ਕਿਹਾ, ਉਹੀ ਅਸਲ ਵਿੱਚ ਛੁੱਟਣ ਦੀ ਸ਼ੁਰੂਆਤ ਹੈ। ਇੱਕ ਤਰ੍ਹਾਂ ਨਾਲ ਬਿਮਾਰੀ ਦਾ ਇਲਾਜ ਕਰਨ ਤੋਂ ਪਹਿਲਾਂ ਉਸ ਦੀ ਸਹੀ ਪਛਾਣ ਕਰਨ ਵਾਂਗ ਹੈ ਇਹ।
ਹਾਂ, ਇਹ ਸੱਚੀ ਇੱਕ ਵੱਖਰੀ ਸੋਚ ਹੈ। ਆਮ ਤੌਰ ਤੇ ਤਾਂ ਅਸੀਂ ਬਸ ਠੀਕ ਕਰਨ ਪਿੱਛੇ ਭੱਜ ਪੈਂਦੇ ਹਾਂ।
ਹਾਂਜੀ, ਤੇ ਇਹੀ ਗੱਲ ਸਾਨੂੰ ਅੱਜ ਦੇ ਆਖਰੀ ਵਿਚਾਰ ਵੱਲ ਲੈ ਕੇ ਜਾਂਦੀ ਹੈ। ਇਸ ਪੂਰੇ ਤਰੀਕੇ ਦਾ ਕੇਂਦਰ ਇਹ ਹੈ ਕਿ ਉਸ ਮਸ਼ੀਨ ਵਾਲੀ ਹਾਲਤ ਚੋਂ ਨਿਕਲਣ ਦੀ ਕਾਹਲ ਕਰਨ ਤੋਂ ਪਹਿਲਾਂ ਇਹ ਜਾਣੋ ਕਿ ਉਹ ਮਸ਼ੀਨ ਚੱਲਦੀ ਕਿਵੇਂ ਹੈ, ਉਸ ਦਾ ਪ੍ਰੋਗਰਾਮ ਹੈ ਕੀ। ਹੁਣ ਸੋਚਣ ਵਾਲੀ ਗੱਲ ਇਹ ਹੈ, ਜੇ ਕੋਈ ਬੰਦਾ ਸੱਚੀਂ 84 ਦਿਨ ਪੂਰੀ ਇਮਾਨਦਾਰੀ ਨਾਲ ਬਿਨਾਂ ਕੁਝ ਬਦਲਣ ਦੀ ਕੋਸ਼ਿਸ਼ ਕੀਤੇ, ਬਿਨਾਂ ਆਪਣੇ ਆਪ ਨੂੰ ਕੋਸੇ, ਬਿਨਾਂ ਕੋਈ ਫੈਸਲਾ ਸੁਣਾਏ, ਸਿਰਫ ਤੇ ਸਿਰਫ ਇੱਕ ਗਵਾਹ ਵਾਂਗ ਆਪਣੇ ਅੰਦਰ ਚੱਲ ਰਹੇ ਇਸ ਪੈਟਰਨ ਨੂੰ ਦੇਖੀ ਜਾਵੇ, ਤਾਂ ਕੀ ਇਹ ਜਿਹੜਾ ਸ਼ੁੱਧ ਦੇਖਣਾ ਹੈ, ਬਿਨਾਂ ਕਿਸੇ ਜੱਜਮੈਂਟ ਦੇ, ਕੀ ਇਸ ਦਾ ਆਪਣੇ ਆਪ 'ਚ ਕੋਈ ਅਸਰ ਹੋ ਸਕਦਾ ਹੈ? ਕੀ ਸਿਰਫ ਦੇਖਣ ਦੀ ਕਿਰਿਆ ਹੀ ਬਿਨਾਂ ਕੁਝ ਕੀਤਿਆਂ ਅੰਦਰ ਕੁਝ ਹਿਲਾਉਣਾ ਸ਼ੁਰੂ ਕਰ ਸਕਦੀ ਹੈ? ਇਸ ਸਵਾਲ ਤੇ ਸੋਚ ਵਿਚਾਰ ਕਰਨਾ ਦਿਲਚਸਪ ਰਹੇਗਾ।